ਪੰਜਾਬ ਕਾਂਗਰਸ ਵੱਲੋਂ ਚੋਣਾਂ ਤੋਂ ਪਹਿਲਾਂ ਪੰਜਾਬ 'ਚ ਵੀਆਈਪੀ ਕਲਚਰ ਖਤਮ ਕਰਨ ਦੇ ਵਾਅਦੇ ਤੇ ਖਰਾ ਉਤਰਦੇ ਹੋਏ ਮੁੱਖ ਮੰਤਰੀ ਸਮੇਤ ਪੂਰੇ ਕੈਬਨਿਟ ਦੀਆਂ ਗੱਡੀਆਂ ਤੋਂ ਲਾਲ ਬੱਤੀ ਉਤਾਰ ਦਿੱਤੀ ਗਈ ਹੈ। ਇਹ ਫੈਸਲਾ ਚੰਡੀਗੜ੍ਹ ਵਿਖੇ ਹੋਈ ਪਹਿਲੀ ਕੈਬਨਿਟ ਬੈਠਕ ਦੌਰਾਨ ਕੀਤਾ ਗਿਆ। ਸ਼ਨੀਵਾਰ ਨੂੰ ਚੰਡੀਗੜ੍ਹ ਦੇ ਰਾਜ ਭਵਨ ਵਿਖੇ ਕੈਪਟਨ ਸਰਕਾਰ ਦੀ ਪਹਿਲੀ ਬੈਠਕ ਹੋਈ। ਇਸ ਦੌਰਾਨ ਸਰਕਾਰ ਵੱਲੋਂ ਕਈ ਅਹਿਮ ਫੈਸਲੇ ਲਏ ਗਏ। ਵਿੱਤ ਮੰਤਰੀ ਮਨਪ੍ਰੀਤ ਬਾਦਲ ਦੇ ਮੁਤਾਬਕ ਇਸ ਬੈਠਕ 'ਚ 140 ਏਜੰਡਿਆਂ ਤੇ ਚਰਚਾ ਕੀਤੀ ਗਈ ਹੈ, ਜੋ ਇੱਕ ਰਿਕਾਰਡ ਹੈ।
ਕੈਬਨਿਟ ਨੇ ਫੈਸਲਾ ਕੀਤਾ ਕਿ ਸੀਐਮ, मंत्री और जितने भी पंजाब में कोई भी ऑफिशियल्स हैं, वो अपनी गाड़ी पे लाल बत्ती नहीं लगाएंगे। रेड बीकन जो है वो पंजाब में इलीगल है, सीएम इंक्लूडेड सब।
ਪੰਜਾਬ ਦੇ ਅਹਿਮ ਮੁੱਦੇ ਕਿਸਾਨਾਂ ਦੇ ਕਰਜ਼ੇ ਨੂੰ ਲੈ ਕੇ ਸਰਕਾਰ ਵੱਲੋਂ ਇੱਕ ਸਬ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜੋ ਇਸ ਸਾਰੇ ਮਾਮਲੇ ਤੇ ਸਰਕਾਰ ਨੂੰ ਰਿਪੋਰਟ ਪੇਸ਼ ਕਰੇਗੀ। ਇਸ ਤੋਂ ਇਲਾਵਾ ਕੋਈ ਵੀ ਬੈਂਕ ਜਾਂ ਸੰਸਥਾ ਕਿਸਾਨਾਂ ਦੀ ਜ਼ਮੀਨ ਨੂੰ ਨਿਲਾਮ ਨਹੀਂ ਕਰ ਸਕੇਗੀ। ਆਮ ਆਦਮੀ ਪਾਰਟੀ ਦੇ ਕਨਵੀਨਰ ਗੁਰਪ੍ਰੀਤ ਵੜੈਚ ਨੇ ਪੰਜਾਬ ਵਿਧਾਨ ਸਭਾ ਚੋਣਾਂ 'ਚ ਹੋਈ ਕਰਾਰੀ ਹਾਰ ਤੋਂ ਬਾਅਦ ਵਿਦੇਸ਼ਾਂ 'ਚ ਉੱਠ ਰਹੇ ਵਿਰੋਧੀ ਸੁਰਾਂ ਨੂੰ ਰੋਕਣ ਲਈ ਪਹਿਲਕਦਮੀ ਕੀਤੀ ਹੈ। ਬਟਾਲਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਗੁਰਪ੍ਰੀਤ ਦਾ ਕਹਿਣਾ ਹੈ ਕਿ ਪਾਰਟੀ ਹਾਰ ਦੇ ਕਾਰਨਾਂ ਦੀ ਜਾਂਚ ਕਰ ਰਹੀ ਹੈ, ਜਿਸ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਕਿਸੇ ਵੀ ਚੀਜ਼ ਨੂੰ ਘੋਖ ਕੀਤੇ ਬਿਨਾਂ, ਪੜਚੋਲ ਕੀਤੇ ਬਿਨਾਂ ਕਾਹਲੀ 'ਚ ਕੋਈ ਵੀ ਕਦਮ ਚੁੱਕਣਾ ਕਦੇ ਵੀ ਚੰਗਾ ਨਹੀਂ ਹੁੰਦਾ। ਉਹਨਾਂ ਦੇ ਰਿਜ਼ਾਈਨ ਦੇਣ ਨਾਲ ਕਈਆਂ ਨੂੰ ਸਕੂਨ ਵੀ ਮਿਲੇਗਾ, ਖੁਸ਼ੀ ਮਿਲੇਗੀ, ਕਈਆਂ ਦਾ ਮਨ ਦੁਖੀ ਵੀ ਹੋ ਸਕਦਾ ਕਿ ਐਕਚੁਅਲੀ ਆਹ ਗੱਲ ਨਹੀਂ, ਆਹ ਗੱਲ ਸੀ, ਇਸ ਕਰਕੇ ਹੋਇਆ ਸਾਰਾ ਕੁਝ। ਆਪਾਂ ਪੜਤਾਲ ਕਰ ਰਹੇ ਹਾਂ, ਜੇ ਜ਼ਰੂਰਤ ਪਏਗੀ ਤੇ ਡੈਫੀਨੇਟਲੀ ਨੈਤਿਕ ਜ਼ਿੰਮੇਵਾਰੀ ਲੈ ਕੇ ਕੋਈ ਵੀ ਜਿਹੜਾ ਇਸ ਬੰਦੇ ਲਈ ਸਮਝਦਾ ਹੋਏਗਾ ਸਾਡੀ ਜਿਹੜੀ ਪੋਜੀਸ਼ਨ ਵਧੀਆ ਨਹੀਂ ਆਈ ਇਹਦੇ ਵਿੱਚ, ਉਹਦੇ ਲਈ ਜਿਹੜਾ ਵੀ ਬੰਦਾ ਸਮਝਦਾ ਹੋਏਗਾ ਕਿ ਮੇਰਾ ਇਹ 'ਚ ਫਾਲਟ ਹੈ, ਉਹ ਆਪਣੀ ਜ਼ਿੰਮੇਵਾਰੀ ਲਏਗਾ।
ਜ਼ਿਕਰਯੋਗ ਹੈ ਕਿ ਗੁੱਸਾਏ ਐਨਆਰਆਈ ਆਪ ਸਮਰਥਕਾਂ ਵੱਲੋਂ ਸੋਸ਼ਲ ਮੀਡੀਆ ਤੇ ਸੰਜੇ ਸਿੰਘ ਅਤੇ ਦੁਰਗੇਸ਼ ਪਾਠਕ ਦੇ ਖਿਲਾਫ ਅਭਿਆਨ ਚਲਾ ਕੇ ਉਹਨਾਂ ਦੇ ਅਸਤੀਫੇ ਦੀ ਮੰਗ ਕੀਤੀ ਗਈ ਹੈ। ਰਾਜਾਸਾਂਸੀ ਤੋਂ ਕਾਂਗਰਸੀ ਵਿਧਾਇਕ ਸੁਖਬਿੰਦਰ ਸਿੰਘ ਸੁੱਖ ਸਰਕਾਰੀਆ ਨੂੰ Captain Amarinder Singh ਵੱਲੋਂ ਮੁੱਖ ਪਾਰਲੀਮਾਨੀ ਸਕੱਤਰ ਦਾ ਅਹੁਦਾ ਦਿੱਤਾ ਜਾ ਰਿਹਾ ਹੈ। ਸਰਕਾਰੀਆ ਨੇ ਜਨਤਾ ਦੀਆਂ ਉਮੀਦਾਂ ਤੇ ਖਰਾ ਉਤਰਨ ਦਾ ਵਾਅਦਾ ਕੀਤਾ ਹੈ।
ਕੱਲ ਰਸਤੇ 'ਚ ਆ ਰਿਹਾ ਸਾਂ ਤੇ ਅਨਾਉਂਸਮੈਂਟ ਕੀਤੀ ਹੈ ਕੈਪਟਨ ਸਾਹਿਬ ਨੇ, ਜਿਹੜਾ ਮੈਨੂੰ ਉਹਨਾਂ ਸੀਪੀਐਸ ਬਣਾਇਆ, ਤੇ ਮੈਂ ਆਪਣੇ ਇਲਾਕੇ ਦੀ ਸੰਗਤ ਨੂੰ ਮਿਲ ਨਹੀਂ ਸੀ ਸਕਿਆ, ਤੇ ਅੱਜ ਉਹ ਪ੍ਰੋਗਰਾਮ ਰੱਖ ਕੇ ਮੈਂ ਮਿਲਣ ਆਇਆ ਹਾਂ, ਕਿਉਂਕਿ ਜਿੱਤਣ ਤੋਂ ਬਾਅਦ ਵੀ ਸਾਰੇ ਮਿਲ ਨਹੀਂ ਸਕੇ, ਤੇ ਇਸ ਕਰਕੇ ਸਾਰੇ ਅੱਜ ਹੁੰਮ ਹੁਮਾ ਕੇ ਇੱਥੇ ਪਹੁੰਚੇ ਆ। ਤੇ ਉਹਨਾਂ ਮੇਰੇ ਤੇ ਭਰੋਸਾ ਕਰਕੇ ਇਹ ਜਿਹੜੀ ਨਿਯੁਕਤੀ ਕੀਤੀ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ।
ਸੁਖਬਿੰਦਰ ਸਿੰਘ ਸੁੱਖ ਸਰਕਾਰੀਆ ਦਾ ਕਹਿਣਾ ਹੈ ਕਿ ਉਹ ਬਦਲੇ ਦੀ ਭਾਵਨਾ ਨਾਲ ਕੰਮ ਨਹੀਂ ਕਰਨਗੇ, ਪਰ ਜਿਨ੍ਹਾਂ ਨੇ ਗਲਤ ਕੰਮ ਕੀਤਾ ਹੈ ਉਹਨਾਂ ਨੂੰ ਸਜ਼ਾ ਜ਼ਰੂਰ ਮਿਲੇਗੀ। ਪੰਜਾਬ ਵਿਧਾਨ ਸਭਾ 'ਚ ਮੁੱਖ ਵਿਰੋਧੀ ਧਿਰ ਆਮ ਆਦਮੀ ਪਾਰਟੀ ਦੇ ਚੀਫ ਵਹਿਪ ਸੁਖਪਾਲ ਖਹਿਰਾ ਨੇ ਐਸਵਾਈਐਲ ਵਿਵਾਦ ਨੂੰ ਲੈ ਕੇ ਸੂਬਾ ਸਰਕਾਰ ਨੂੰ ਕਰਨਾਟਕਾ ਸਰਕਾਰ ਤੋਂ ਸੇਧ ਲੈਣ ਦੀ ਗੱਲ ਕੀਤੀ ਹੈ। ਕਾਵੇਰੀ ਵਿਵਾਦ ਦੀ ਮਿਸਾਲ ਦਿੰਦਿਆਂ ਖਹਿਰਾ ਨੇ ਪੰਜਾਬ ਕੈਬਨਿਟ ਨੂੰ ਸੁਪਰੀਮ ਕੋਰਟ ਵੱਲੋਂ ਪਹਿਲਾਂ ਕਨਾਲ ਬਣਾਉਣ ਦੇ ਫੈਸਲੇ ਨੂੰ ਚੁਣੌਤੀ ਦੇਣ ਲਈ ਕਿਹਾ ਹੈ।
ਤੇ ਕਰਨਾਟਕਾ ਦੇ ਚੀਫ ਮਿਨਿਸਟਰ ਤੇ ਕਰਨਾਟਕਾ ਦੀ ਪਾਰਟੀਆਂ ਨੇ ਰਲ ਕੇ ਉੱਥੇ ਅਸੈਂਬਲੀ 'ਚ ਮਤਾ ਪਾਸ ਕਰ ਦਿੱਤਾ ਕਿ ਅਸੀਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੂੰ ਨਹੀਂ ਮੰਨਦੇ। ਔਰ ਉਹਦੇ ਪਿੱਛੇ ਕਾਨੂੰਨੀ ਸਾਡੇ ਕੋਲ ਅਧਿਕਾਰ ਇਹ ਹੈ ਕਿ ਜਿਹੜੀ ਸਟੇਟ ਲਿਸਟ ਹੈ ਸੰਵਿਧਾਨ ਦੇ ਮੁਤਾਬਕ, ਉਹਦੇ ਵਿੱਚ ਵਾਟਰ ਤੇ ਹਾਈਡਲ ਪਾਵਰ ਇਹ ਸਟੇਟ ਦੇ ਅਧਿਕਾਰ ਖੇਤਰ ਦੇ ਵਿੱਚ ਨੇ। ਸੂਬਿਆਂ ਨੂੰ ਅਧਿਕਾਰ ਦਿੱਤੇ ਆ ਸੰਵਿਧਾਨ ਨੇ ਕਿ ਤੁਸੀਂ ਪਾਣੀ ਤੇ ਪਾਣੀ ਚੋਂ ਪੈਦਾ ਹੋ ਰਹੀ ਬਿਜਲੀ ਦਾ ਤੁਸੀਂ ਕੋਈ ਵੀ ਫੈਸਲਾ ਆਪਣਾ ਇੰਡੀਪੈਂਡੈਂਟਲੀ ਲੈ ਸਕਦੇ ਹੋ। Similarly, under Article 162 and 246 clause 3 of the Constitution of India, ਜਿਹੜਾ ਪਾਣੀਆਂ ਦਾ ਤੇ ਹਾਈਡਲ ਪਾਵਰ ਦਾ ਮਸਲਾ ਹੈ, ਉਹ ਸੂਬਿਆਂ ਦੀਆਂ ਅਸੈਂਬਲੀਆਂ ਨੂੰ ਪੂਰਨ ਤੌਰ ਤੇ ਅਧਿਕਾਰ ਆ।
ਖਹਿਰਾ ਨੇ ਇਸ ਮਾਮਲੇ ਨੂੰ ਨੇਪਰੇ ਚਾੜ੍ਹਨ ਲਈ ਸਾਰੀਆਂ ਪਾਰਟੀਆਂ ਨੂੰ ਇਕਜੁੱਟ ਹੋਣ ਦੀ ਅਪੀਲ ਕੀਤੀ ਹੈ। ਲੁਧਿਆਣਾ ਵਿਖੇ ਕੁਝ ਵਿਅਕਤੀਆਂ ਵੱਲੋਂ ਦਿਨ ਦਿਹਾੜੇ ਗੁੰਡਾਗਰਦੀ ਕਰਦਿਆਂ ਇੱਕ ਨੌਜਵਾਨ ਨੂੰ ਗੰਭੀਰ ਜ਼ਖਮੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਪੰਕਜ ਨਾਮੀ ਨੌਜਵਾਨ ਅਦਾਲਤ 'ਚ ਕਿਸੇ ਦੇ ਵਿਆਹ ਦੀ ਗਵਾਹੀ ਦੇ ਕੇ ਪਰਤ ਰਿਹਾ ਸੀ। ਇਸੇ ਰੰਜਿਸ਼ ਕਰਕੇ ਉੱਥੇ ਪਹੁੰਚੇ ਕੁਝ ਵਿਅਕਤੀਆਂ ਨੇ ਪੰਕਜ ਤੇ ਹਥੌੜਿਆਂ ਦੇ ਨਾਲ ਵਾਰ ਕਰਨੇ ਸ਼ੁਰੂ ਕਰ ਦਿੱਤੇ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਐਂਬੂਲੈਂਸ ਬੁਲਾ ਕੇ ਪੰਕਜ ਨੂੰ ਹਸਪਤਾਲ ਪਹੁੰਚਾਇਆ ਗਿਆ। ਫਿਲਹਾਲ ਪੁਲਿਸ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਭਾਲ 'ਚ ਜੁਟ ਗਈ ਹੈ।
हाँ, कोर्ट में किसी मैरिज के रिगार्डिंग आए हुए थे ये, इसमें बयान वगैरह होने थे। बयान करा के जब जा रहे थे तो इन पे हमला किया है।
तो सर, अब तक कोई उसके हाथ भी लगा?
हाँ जी, कर रहे हैं इन्वेस्टिगेशन में, हमारे पास हैं चीज़ें, जल्दी पकड़ लेंगे बंदे।
ਇਸ ਵੇਲੇ ਪੰਕਜ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਉਸ ਦੇ ਹੋਸ਼ ਆਉਣ ਪਿੱਛੋਂ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ।